ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sachiya Ghatnawan ਤੇ। ਅੱਜ ਦੀ ਜਿਹੜੀ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਉਹ ਇੱਕ ਹਰਿਆਣੇ ਦੇ ਜ਼ਿਲ੍ਹਾ ਹਿਸਾਰ ਦੇ ਪਿੰਡ ਪ੍ਰਭੂਵਾਲਾ ਦੀ ਆ, ਜਿੱਥੇ ਜਿਹੜਾ ਇੱਕ ਰੇਲੂ ਰਾਮ ਪੂਨੀਆ ਨਾਮ ਦਾ ਇਨਸਾਨ ਆ, ਉਹ ਪੇਸ਼ੇ ਵਜੋਂ ਕੰਡਕਟਰ ਹੁੰਦਾ, ਜਾਣੀ ਕਿ ਟਰੱਕ ਦੇ ਨਾਲ ਜਿਹੜਾ ਇੱਕ ਹੈਲਪਰ ਹੁੰਦਾ ਕਹਿ ਲਈਏ। ਇਹਦਾ ਜਿਹੜਾ ਜਨਮ ਆ ਚਾਰ ਅਪ੍ਰੈਲ ਉੱਨੀ ਸੌ ਬਵੰਜਾ ਨੂੰ ਹੁੰਦਾ। ਇਹਦੀ ਪੜ੍ਹਾਈ ਲਿਖਾਈ ਹੈ ਜਿਹੜੀ ਉਹ ਬਹੁਤੀ ਇਹ ਨਹੀਂ ਕਰ ਪਾਉਂਦਾ, ਜਾਣੀ ਕਿ ਪੜ੍ਹਾਈ ਲਿਖਾਈ ਦੇ ਵਿੱਚ ਬਹੁਤਾ ਕੋਈ ਹੁਸ਼ਿਆਰ ਨਹੀਂ ਹੈਗਾ। ਉਦੋਂ ਬਾਅਦ 'ਚ ਪੜ੍ਹਾਈ ਲਿਖਾਈ ਜਦੋਂ ਛੱਡਦਾ ਤਾਂ ਆਪਣਾ ਕੰਮ ਧੰਦਾ ਸ਼ੁਰੂ ਕਰਦਾ, ਜਿਹੜਾ ਇਹ ਕੰਮ ਸਿੱਖਦਾ। ਟਰੱਕ ਦੇ ਨਾਲ ਜਿਹੜਾ ਹੈਲਪਰ ਹੁੰਦਾ, ਕਨੈਕਟਰ ਹੁੰਦਾ, ਇਹ ਟਰੱਕ ਦੇ ਨਾਲ ਜਾਂਦਾ ਅਤੇ ਕਨੈਕਟਰੀ ਕਰਦਾ। ਹੌਲੀ ਹੌਲੀ ਇਹ ਜਿਹੜਾ ਟਰੱਕ 'ਤੇ ਕਨੈਕਟਰੀ ਕਰਦਾ ਅਤੇ ਉੱਥੋਂ ਹਸ ਹਿਸਾਰ ਤੋਂ ਜਿਹੜੇ ਨੇੜੇ ਤੇੜੇ ਜਿਹੜੇ ਸ਼ਹਿਰ ਨੇ ਉਹਨਾਂ ਦੇ ਵਿੱਚ ਇਹਦਾ ਆਉਣਾ ਜਾਣਾ ਜਿਹੜਾ ਬਹੁਤ ਆ। ਉੱਥੇ ਇਹ ਦੇਖਦਾ ਕਿ ਆਪਣਾ ਜਿਹੜਾ ਕੋਈ ਖੁਦ ਦਾ ਜਿਹੜਾ ਬਿਜ਼ਨਸ ਆ ਕੋਈ ਛੋਟਾ ਮੋਟਾ ਉਹ ਸੈੱਟ ਕੀਤਾ ਜਾਵੇ, ਤਾਂ ਇਹ ਕਾਲੇ ਤੇਲ ਦਾ ਜਿਹੜਾ ਇੱਕ ਛੋਟਾ ਕਾਰੋਬਾਰ ਤੋਰਦਾ, ਜਿਹੜਾ ਅੱਗੇ ਜਾ ਕੇ ਬਹੁਤ ਵਧੀਆ ਮਤਲਬ ਕਿ ਇੱਕ ਗਰੋਹ ਕਰਦਾ। ਇਹਦਾ ਜਿਹੜਾ ਕਾਰੋਬਾਰ ਆ ਫੈਲ ਜਾਂਦਾ ਸਾਰੇ ਸ਼ਹਿਰਾਂ ਦੇ ਵਿੱਚ, ਨੇੜੇ ਤੇੜੇ ਦੇ ਸ਼ਹਿਰਾਂ 'ਚ। ਉਦੋਂ ਇਹਨੂੰ ਜਿਹੜੀ ਆਮਦਨ ਆ ਬਹੁਤ ਚੰਗੀ ਆਮਦਨ ਹੋਣ ਲੱਗਦੀ ਆ। ਜਿਹੜਾ ਇਹ ਕਾਰੋਬਾਰ ਆ ਇਹਦੇ 'ਚ ਇਹਨੂੰ ਇੰਨੀ ਤਰੱਕੀ ਮਿਲਦੀ ਆ ਕਿ ਆਪਾਂ ਕਹਿ ਲਈਏ ਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜਾ ਇਹ ਬੰਦਾ ਵਿਅਕਤੀ ਆ ਬਹੁਤ ਹੀ ਜਿਹੜੀ ਅਮੀਰ ਬਣ ਜਾਂਦਾ, ਰਿਚ ਬਣ ਜਾਂਦਾ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਇਮਾਨਦਾਰੀ ਹੁੰਦੀ ਆ ਬੰਦੇ ਨੂੰ ਉਹ ਵੀ ਅੱਗੇ ਲੈ ਕੇ ਆਉਂਦੀ ਆ। ਇਹ ਸ਼ੁਰੂ ਤੋਂ ਹੀ ਜਿਹੜਾ ਇਮਾਨਦਾਰ ਆ ਜਿਹੜਾ ਇਹ ਇਨਸਾਨ ਹੁੰਦਾ। ਰੇਲੂ ਰਾਮ ਪੂਨੀਆ ਜਿਹੜਾ ਇਹ ਜਦੋਂ ਇਹ ਅਮੀਰ ਹੋ ਜਾਂਦਾ ਤਾਂ ਜਿਹੜੀ ਪ੍ਰੋਪਰਟੀ ਆ ਬਣਾਉਣੀ ਸ਼ੁਰੂ ਕਰਦਾ। ਇੱਕ ਸੌ ਤਰੇਹਠ ਏਕੜ ਆ ਜਿਹੜੀ ਇਹ ਜ਼ਮੀਨ ਖਰੀਦਦਾ ਅਤੇ ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਜਿਹੜੇ ਉਹਨਾਂ ਦੀ ਹੈਲਪ ਕਰਨੀ ਇਹਨੂੰ ਚੰਗੀ ਲੱਗਦੀ ਆ, ਮਦਦ ਕਰਦਾ ਅਤੇ ਜਿਹੜੀਆਂ ਗਰੀਬਾਂ ਦੀਆਂ ਧੀਆਂ ਭੈਣਾਂ ਨੇ ਉਹਨਾਂ ਦੇ ਵਿਆਹ ਕਰਦਾ। ਅਤੇ ਜਿਹੜਾ ਵੀ ਗਰੀਬ ਇਹਦੇ ਘਰੇ ਆਉਂਦਾ, ਕਿਸੇ ਨੂੰ ਇਹ ਪੈਸੇ ਪੱਖੋਂ ਕੋਈ ਪੈਸਾ ਮੰਗਣ ਆਉਂਦਾ ਜਾਂ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਆ ਕਿਸੇ ਨੂੰ, ਤਾਂ ਇਹ ਕਿਸੇ ਨੂੰ ਵੀ ਮਨ੍ਹਾ ਨਹੀਂ ਕਰਦਾ। ਹਰੇਕ ਨਾਲ ਇੱਕ ਚੰਗਾ ਇਨਸਾਨ ਹੋਣ ਦੇ ਨਾਤੇ ਹਰੇਕ ਦੀ ਮਦਦ ਕਰਦਾ। ਇਸ ਕਰਕੇ ਜਿਹੜਾ ਇਹਦੀ ਇੱਜ਼ਤ ਆ ਲੋਕ ਬਹੁਤ ਕਰਦੇ ਨੇ, ਇਹਦੀ ਸਰਾਹਨਾ ਜਿਹੜੀ ਬਹੁਤ ਕਰਦੇ ਨੇ। ਇਸ ਕਰਕੇ ਥੋੜ੍ਹੇ ਸਮੇਂ ਦੇ ਵਿੱਚ ਇਹਦਾ ਜਿਹੜਾ ਬਿਜ਼ਨਸ ਦਾ ਗਰੋਹ ਹੋਇਆ ਹੀ ਹੋਇਆ ਅਤੇ ਲੋਕਾਂ ਦਾ ਜਿਹੜਾ ਪਿਆਰ ਆ ਅਤੇ ਇੱਜ਼ਤ ਆ ਉਹ ਵੀ ਬਹੁਤ ਹੀ ਥੋੜ੍ਹੇ ਟਾਈਮ 'ਚ ਇਹਨੂੰ ਇਹਦੀ ਜਿਹੜੀ ਪਾਪੂਲੈਰਿਟੀ ਆ ਉਹ ਵੱਧ ਚੁੱਕੀ ਹੁੰਦੀ ਆ। ਇਸ ਕਰਕੇ ਅੱਗੇ ਜਾ ਕੇ ਇਹਨੂੰ ਕਈ ਪਾਰਟੀਆਂ ਹਰਿਆਣੇ ਦੀਆਂ ਕਹਿੰਦੀਆਂ ਨੇ ਕਿ ਸਾਡੇ ਵੱਲੋਂ ਜਿਹੜਾ ਤੂੰ ਚੋਣ ਲੜ, ਜਾਣੀ ਕਿ ਤੂੰ ਇਹਨੂੰ ਟਿਕਟ ਦੇਣਾ ਚਾਹੁੰਦੀਆਂ ਨੇ ਐਮ ਐਲ ਏ ਦੀ, ਇਹ ਨਹੀਂ ਲੜਦਾ। ਫਿਰ ਜਦੋਂ ਲੋਕਾਂ ਦਾ ਜਿਹੜਾ ਪਿਆਰ ਮੁਹੱਬਤ ਦੇਖਦੇ ਹੋਏ ਇਹ ਫੈਸਲਾ ਕਰਦਾ ਕਿ ਮੈਂ ਜਿਹੜੀ ਐਮ ਐਲ ਏ ਦੀ ਟਿਕਟ ਆ ਉਹ ਉਹ 'ਤੇ ਲੜੂੰਗਾ ਤਾਂ ਸਹੀ, ਪਰ ਆਜ਼ਾਦ ਉਮੀਦਵਾਰ ਆ ਜਿਹੜਾ ਇਹ ਖੜ੍ਹਾ ਹੁੰਦਾ ਅਤੇ ਇਹ ਜਿੱਤ ਵੀ ਜਾਂਦਾ। ਰੇਲੂ ਰਾਮ ਪੂਨੀਆ ਦੀ ਜਿਹੜੀ ਜੇ ਆਪਾਂ ਪਰਿਵਾਰ ਦੀ ਗੱਲ ਕਰੀਏ, ਇਹਦੇ ਦੋ ਵਿਆਹ ਹੁੰਦੇ ਨੇ। ਇੱਕ ਪਤਨੀ ਦਾ ਜਿਹੜਾ ਨਾਮ ਆ ਕ੍ਰਿਸ਼ਨਾ ਦੇਵੀ ਹੁੰਦਾ, ਜਿਹਦੇ ਕਿ ਦੋ ਧੀਆਂ ਹੁੰਦੀਆਂ ਨੇ, ਜਿਹਦੇ ਕੁੱਖੋਂ ਇੱਕ ਦਾ ਨਾਮ ਸੋਨੀਆ ਉਰਫ ਪੰਮੀ ਅਤੇ ਜਿਹੜੀ ਦੂਸਰੀ ਆ ਪ੍ਰਿੰਕਾ।
ਜਿਹੜੀ ਦੂਸਰੀ ਇਹਦੀ ਪਤਨੀ ਆ ਓਮਵਤੀ, ਉਹਦੀ ਕੁੱਖੋਂ ਇੱਕ ਬੱਚਾ ਜਨਮ ਲੈਂਦਾ, ਮੁੰਡਾ ਹੁੰਦਾ ਜਿਹਦਾ ਨਾਮ ਸੁਨੀਲ ਕੁਮਾਰ ਹੁੰਦਾ। ਸੁਨੀਲ ਕੁਮਾਰ ਜਿਹੜਾ ਇਹਦਾ ਬੇਟਾ ਗਾ, ਉਹਦੀ ਵੀ ਅੱਗੇ ਮੈਰਿਜ ਹੋਈ ਹੁੰਦੀ ਆ, ਜਾਣੀ ਕਿ ਇਹਦੇ ਤਿੰਨ, ਜੇ ਆਪਾਂ ਕਹਿ ਲਈਏ ਕਿ ਦੋ ਪੋਤੀਆਂ ਤੇ ਇੱਕ ਜਿਹੜਾ ਪੋਤਾ ਹੁੰਦਾ। ਇਹਦੇ ਪੋਤੇ ਦਾ ਨਾਮ ਆ ਜਿਹੜਾ ਲੋਕੇਸ਼, ਤੇ ਇਹਦੀ ਜਿਹੜੀ ਇੱਕ ਪੋਤੀ ਆ ਸ਼ਿਵਾਨੀ ਤੇ ਪ੍ਰੀਤੀ। ਜਿਹੜੀ ਸ਼ਿਵਾਨੀ ਆ ਉਹਦੀ ਉਮਰ ਲਗਭਗ ਦੋ ਸਾਲ ਦੀ, ਜਿਹੜੀ ਪ੍ਰੀਤੀ ਆ ਉਹਦੀ ਉਮਰ ਪੰਤਾਲੀ ਦਿਨਾਂ ਦੀ ਹੁੰਦੀ ਆ। ਇਹਦੀ ਇੱਕ ਜਿਹੜੀ ਧੀ ਸੋਨੀਆ ਗੀ, ਉਹਨੂੰ ਜਿਹੜਾ ਖੇਡਣ ਦਾ ਕਹਿ ਲਈਏ ਜਾਂ ਆਪਾਂ ਜੂਡੋ ਕਰਾਟੇ ਦਾ ਕਹਿ ਲਈਏ, ਇਹ ਜਿਹੜਾ ਬਹੁਤ ਸ਼ੌਂਕ ਹੁੰਦਾ। ਉਹ ਅੱਗੇ ਜਾ ਕੇ ਇਹਨੂੰ ਆਪਣਾ ਪ੍ਰੋਫੈਸ਼ਨ ਚੁਣਦੀ ਆ ਤੇ ਇੱਕ ਐਮ ਐਲ ਏ ਦੀ ਕੁੜੀ ਹੋਣ ਦੇ ਨਾਤੇ ਇੱਕ ਜਿਹੜੀ ਇਹਦੀ ਰਹਿਣੀ ਸਹਿਣੀ ਆ ਜਿਹੜੀ ਬਹੁਤ ਆਕਰਸ਼ਿਤ ਹੁੰਦੀ ਆ। ਗਰਾਊਂਡ ਦੇ ਵਿੱਚ ਇੱਕ ਇਹਦਾ ਦੋਸਤ ਬਣਦਾ ਸੰਜੀਵ ਕੁਮਾਰ। ਜਿਹੜਾ ਸੰਜੀਵ ਕੁਮਾਰ ਆ ਉਹ ਵੀ ਜਿਹੜੀ ਜੂਡੋ ਕਰਾਟੇ ਦਾ ਪਲੇਅਰ ਆ। ਹੌਲੀ ਹੌਲੀ ਜਿਹੜੀ ਇਹਨਾਂ ਦੀ ਦੋਸਤੀ ਆ ਉਹ ਪਿਆਰ 'ਚ ਬਦਲਦੀ ਆ। ਰੇਲੂ ਕੁਮਾਰ ਜਿਹੜੇ ਐਮ ਐਲ ਏ ਨੇ, ਉਹਦੀ ਜਿਹੜੀ ਕੁੜੀ ਆ ਸੋਨੀਆ, ਉਹ ਆਪਣੇ ਪਿਤਾ ਨਾਲ ਗੱਲ ਕਰਦੀ ਆ ਕਿ ਸੰਜੀਵ ਕੁਮਾਰ ਮੁੰਡਾ ਗਾ ਤੇ ਉਹ ਮੈਂ ਉਹਨੂੰ ਪਸੰਦ ਕਰਦੀ ਆ, ਮੈਂ ਉਹਨੂੰ ਪਿਆਰ ਕਰਦੀ ਆ, ਅਸੀਂ ਵਿਆਹ ਕਰਾਉਣਾ ਚਾਹੁੰਦੇ ਹਾਂ। ਜਿਹੜਾ ਰੇਲੂ ਕੁਮਾਰ ਆ ਸੋਨੀਆ ਦਾ ਪਿਤਾ, ਤਾਂ ਉਹ ਇਹ ਮੈਰਿਜ ਉਹਦੀ ਗੱਲ ਸੁਣ ਕੇ ਆਪਣੀ ਕੁੜੀ ਦੀ ਸੋਨੀਆ ਦੀ, ਤਾਂ ਉਹਨੂੰ ਸਾਫ਼ ਇਨਕਾਰ ਕਰ ਦਿੰਦਾ ਕਿ ਜਿਹੜੀ ਤੇਰੀ ਲਵ ਮੈਰਿਜ ਆ ਸੰਜੀਵ ਕੁਮਾਰ ਮੁੰਡੇ ਨਾਲ ਮੈਂ ਨਹੀਂ ਕਰ ਸਕਦਾ। ਤਾਂ ਫਿਰ ਉਹ ਕਹਿੰਦੀ ਆ ਕਿ ਤੁਸੀਂ ਕਰੋ ਚਾਹੇ ਨਾ ਕਰੋ, ਤਾਂ ਫਿਰ ਅਸੀਂ ਕੋਰਟ ਮੈਰਿਜ ਕਰਾ ਲਾਂਗੇ। ਤਾਂ ਅੱਗੇ ਜਾ ਕੇ ਥੋੜ੍ਹਾ ਟਾਈਮ ਲੰਘਦਾ ਤਾਂ ਜਿਹੜਾ ਸੰਜੀਵ ਕੁਮਾਰ ਆ ਉਹਦੇ ਨਾਲ ਜਿਹੜੀ ਸੋਨੀਆ ਕੁੜੀ ਹੈਗੀ ਇਹ ਵਿਆਹ ਕਰਾ ਲੈਂਦੀ ਆ। ਪਰ ਘਰਦਿਆਂ ਤੋਂ ਜਦੋਂ ਉਲਟ ਚੱਲ ਕੇ ਇਹ ਵਿਆਹ ਕਰਾਉਂਦੀ ਆ, ਬਰਖਲਾਫ ਹੋ ਕੇ ਵਿਆਹ ਕਰਾਉਂਦੀ ਆ, ਤਾਂ ਇਹਨੂੰ ਘਰੇ ਨਹੀਂ ਵੜਨ ਦਿੱਤਾ ਜਾਂਦਾ। ਤਾਂ ਇਹ ਜਿਹੜਾ ਸੰਜੀਵ ਕੁਮਾਰ ਆ ਇਹ ਦਿੱਲੀ ਦੇ ਰਹਿਣ ਵਾਲਾ, ਤਾਂ ਸੰਜੀਵ ਕੁਮਾਰ ਦਿੱਲੀ ਚੱਲ ਜਾਂਦਾ ਸੋਨੀਆ ਨੂੰ ਲੈ ਕੇ। ਉੱਥੇ ਕੁਝ ਟਾਈਮ ਰਹਿੰਦੇ ਨੇ ਇਹ ਕੁਝ ਟਾਈਮ, ਕਿਉਂਕਿ ਇਹਨਾਂ ਲਵੇ ਇਹ ਨਾ ਤਾਂ ਸੰਜੀਵ ਕੁਮਾਰ ਨੌਕਰੀ 'ਤੇ ਹੁੰਦਾ, ਨਾ ਕੋਈ ਕੰਮਕਾਰ ਆ ਜਿਹੜੀ ਨੌਕਰੀ ਆ ਜਿਹੜੀ ਸੋਨੀਆ ਉਹ ਕਰਦੀ ਆ, ਨਾ ਇਹਨੂੰ ਕੋਈ ਨੌਕਰੀ ਮਿਲੀ ਹੁੰਦੀ ਆ। ਇਸ ਕਰਕੇ ਇਹਨਾਂ ਦਾ ਥੋੜ੍ਹਾ ਟਾਈਮ ਆ ਜਿਹੜਾ ਉਹ ਸੌਖਾ ਲੰਘਦਾ। ਪਰ ਅੱਗੇ ਅੱਗੇ ਜਦੋਂ ਇਹ ਰਿਸ਼ਤਾ ਇਹਨਾਂ ਦਾ ਅੱਗੇ ਵੱਧਦਾ ਤਾਂ ਇਹਨਾਂ ਨੂੰ ਪੈਸੇ ਦੀ ਜਿਹੜੀ ਵੱਡੀ ਮੁਸ਼ਕਲ ਆ ਉਹਦਾ ਸਾਹਮਣਾ ਕਰਨਾ ਪੈਂਦਾ। ਇਹਦੇ ਕਰਕੇ ਜਿਹੜੀ ਸੋਨੀਆ ਫਿਰ ਉਹ ਸੋਚਦੀ ਆ ਕਿ ਮੈਂ ਜਿਹੜੇ ਰੇਲੂ ਕੁਮਾਰ ਮੇਰੇ ਪਿਤਾ ਨੇ, ਮੈਂ ਉਹਨਾਂ ਨੂੰ ਜਾ ਕੇ ਜਦੋਂ ਦੱਸੂਗੀ, ਮੈਂ ਉਹਨਾਂ ਸਾਹਮਣੇ ਉਹਨਾਂ ਨਾਲ ਗੱਲਬਾਤ ਕਰੂੰਗੀ, ਸਮਝਾਉਂਗੀ, ਤਾਂ ਉਹ ਮੰਨ ਜਾਣਗੇ ਕਿ ਜਿਹੜਾ ਪ੍ਰੋਪਰਟੀ ਬਣਾਈ ਆ, ਇੰਨੀ ਪ੍ਰੋਪਰਟੀ ਆ ਮੇਰੇ ਪਿਤਾ ਜੀ ਕੋਲ, ਜਿਹੜਾ ਉਹਦੇ 'ਚੋਂ ਮੈਨੂੰ ਹਿੱਸਾ ਆਉਂਦਾ, ਜਾਣੀ ਕਿ ਵੰਡੀ ਦੇ ਵਿੱਚੋਂ ਜਿਹੜਾ ਮੇਰੀ ਪ੍ਰੋਪਰਟੀ ਮੈਨੂੰ ਦੇ ਦੇਣਗੇ ਉਹ, ਅਸੀਂ ਉਹਦਾ ਕੋਈ ਕਾਰੋਬਾਰ ਕਰ ਲਾਂਗੇ, ਜਾਣੀ ਕਿ ਕੋਈ ਵਪਾਰ ਕਰਾਂਗੇ। ਤਾਂ ਦਿੱਲੀ ਤੋਂ ਫਿਰ ਇਹ ਸੋਨੀਆ ਜਿਹੜੀ ਆਪਣੇ ਘਰ ਹਿਸਾਰ ਆ ਜਾਂਦੀ ਆ। ਹਿਸਾਰ ਆ ਕੇ ਆਪਣੇ ਪਿਤਾ ਨਾਲ ਗੱਲਬਾਤ ਕਰਦੀ ਆ ਅਤੇ ਉਹਨਾਂ ਨੂੰ ਕਹਿੰਦੀ ਆ ਕਿ ਸੰਜੀਵ ਕੁਮਾਰ ਲਵੇ ਜਿਹੜਾ ਕੋਈ ਕੰਮ ਕਾਜ ਆ ਜਾਂ ਕੋਈ ਪੈਸੇ ਦਾ ਜਿਹੜਾ ਸਾਡੇ ਕੋਲ ਸਾਧਨ ਨਹੀਂ ਹੈਗਾ, ਸਾਨੂੰ ਬਹੁਤ ਜਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਾਨੂੰ ਜਿਹੜੀ ਸਾਡੀ ਪ੍ਰੋਪਰਟੀ ਆ, ਜਿਹੜੀ ਆਪਣੀ ਪ੍ਰੋਪਰਟੀ ਆ, ਇਹਦੇ ਵਿੱਚੋਂ ਜਿੰਨਾ ਹਿੱਸਾ ਬਣਦਾ ਸਾਨੂੰ, ਤੁਸੀਂ ਸਾਨੂੰ ਵੰਡ ਕੇ ਦੇ ਦਿਓ ਅਤੇ ਸੰਜੀਵ ਕੁਮਾਰ ਕੋਈ ਜਿਹੜਾ ਬਿਜ਼ਨਸ ਆ ਉਹ ਲਾ ਲੈਣਗੇ, ਜਿਹਦੇ ਕਰਕੇ ਸਾਡੀ ਜਿਹੜੀ ਜ਼ਿੰਦਗੀ ਆ ਸੌਖੀ ਹੋ ਜੂਗੀ।
ਤਾਂ ਜਿਹੜਾ ਰੇਲੂ ਕੁਮਾਰ ਐਮ ਐਲ ਏ ਆ, ਉਹ ਕਹਿ ਦਿੰਦਾ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ, ਇਹ ਸਾਰਾ ਕੁਝ ਤੁਹਾਡਾ ਹੀ ਤੁਹਾਡੇ ਲਈ ਹੀ ਬਣਾਇਆ ਮੈਨੇ। ਤਾਂ ਉਹ ਮੰਨ ਜਾਂਦਾ ਕਿ ਮੈਂ ਤੁਹਾਨੂੰ ਪ੍ਰੋਪਰਟੀ 'ਚ ਜਿਹੜਾ ਤੁਹਾਡਾ ਅੱਧਾ ਹਿੱਸਾ ਬਣਦਾ ਤੁਹਾਡਾ, ਮੈਂ ਤੁਹਾਨੂੰ ਦੇ ਦੂੰਗਾ। ਪਰ ਜਿਹੜੀ ਰੇਲੂ ਕੁਮਾਰ ਦੀ ਦੂਸਰੀ ਦੂਸਰੀ ਪਤਨੀ ਆ, ਉਹਦਾ ਜਿਹੜਾ ਮੁੰਡਾ ਗਾ ਸੁਨੀਲ ਕੁਮਾਰ, ਉਹ ਸਾਫ਼ ਇਨਕਾਰ ਕਰ ਦਿੰਦਾ ਕਿ ਜਦੋਂ ਸਾਡੇ ਉਲਟ ਚੱਲ ਕੇ, ਸਾਡੇ ਵਰਖਲਾਫ ਹੋ ਕੇ ਇਹਨੇ ਜਿਹੜੀ ਮੈਰਿਜ ਆ ਉਹ ਕਰਵਾਈ ਆ, ਤਾਂ ਇਹਦਾ ਜਿਹੜਾ ਪ੍ਰੋਪਰਟੀ ਦਾ ਕੋਈ ਵੀ ਹਿੱਸਾ ਇਹਨੂੰ ਨਹੀਂ ਦਿੱਤਾ ਜਾਊਗਾ। ਇਹ ਜੀ ਪ੍ਰੋਪਰਟੀ ਦੇ ਕਰਕੇ ਇਹਨਾਂ ਦਾ ਜਿਹੜਾ ਝਗੜਾ ਉਹ ਕਾਫੀ ਹੋ ਜਾਂਦਾ, ਤੂੰ ਤੜਾਕ 'ਤੇ ਗੱਲ ਪਹੁੰਚ ਜਾਂਦੀ ਆ। ਪਰ ਜਿਹੜੀ ਪ੍ਰੋਪਰਟੀ ਆ ਉਹਦੇ 'ਚੋਂ ਜਿਹੜੀ ਸੋਨੀਆ ਨੂੰ ਵੰਡ ਕੇ ਕੋਈ ਪ੍ਰੋਪਰਟੀ ਨਹੀਂ ਦਿੱਤੀ ਜਾਂਦੀ, ਉਹਨੂੰ ਕੋਈ ਪ੍ਰੋਪਰਟੀ ਨਹੀਂ ਮਿਲਦੀ। ਤਾਂ ਥੋੜ੍ਹਾ ਟਾਈਮ ਲੰਘਦਾ, ਜਾਣੀ ਕਿ ਕੁਝ ਦਿਨ ਲੰਘਦੇ ਨੇ, ਜਿਹੜੀ ਸੋਨੀਆ ਇਹ ਬਹੁਤ ਹੁਸ਼ਿਆਰ ਕੁੜੀ ਆ। ਇਹ ਜਿਹੜੇ ਆਪਣੇ ਘਰ 'ਚ ਜਿਹੜੇ ਵਿਗੜੇ ਹੋਏ ਹਾਲਾਤ ਹੁੰਦੇ ਆ, ਵਿਗੜੇ ਹੋਏ ਘਰ 'ਚ ਜਿਹੜੇ ਰਿਸ਼ਤੇ ਹੁੰਦੇ ਆ, ਉਹਨੂੰ ਹੌਲੀ ਹੌਲੀ ਮੈਨੇਜ ਕਰਕੇ ਸੈੱਟ ਕਰਦੀ ਆ। ਤਾਂ ਇਹਦੀ ਜਿਹੜੀ ਛੋਟੀ ਭੈਣ ਪ੍ਰਿਯੰਕਾ ਗੀ, ਉਹ ਹੋਸਟਲ ਪੜ੍ਹਦੀ ਹੁੰਦੀ ਆ। ਇਹਨੂੰ ਪਤਾ ਹੁੰਦਾ ਕਿ ਅਗਸਤ ਦੇ ਵਿੱਚ, ਜਾਣੀ ਕਿ ਚੌਵੀ ਅਗਸਤ ਨੂੰ ਹਰ ਸਾਲ ਜਿਹੜੀ ਪ੍ਰਿਯੰਕਾ ਉਹਦਾ ਜਨਮ ਦਿਨ ਮਨਾਇਆ ਜਾਂਦਾ। ਤਾਂ ਇਹ ਆਪਣੇ ਪਿਤਾ ਨਾਲ ਗੱਲਬਾਤ ਕਰਦੀ ਆ ਕਿ ਰੇਲੂ ਕੁਮਾਰ ਨੂੰ ਕਹਿੰਦੀ ਆ ਕਿ ਪਿਤਾ ਜੀ, ਜਿਹੜੇ ਆਉਣ ਵਾਲੀ ਚੌਵੀ ਅਗਸਤ ਆ, ਉਹਨੂੰ ਜਿਹੜੀ ਪ੍ਰਿਯੰਕਾ ਉਹਦਾ ਜਨਮ ਦਿਨ ਆ, ਆਪਾਂ ਉਹਨੂੰ ਸਰਪ੍ਰਾਈਜ਼ ਦੇਣਾ। ਤਾਂ ਇਹ ਕਹਿੰਦੀ ਆ ਕਿ ਆਪਾਂ ਤੇਈ ਤਰੀਕ ਨੂੰ ਹੀ ਸ਼ਾਮ ਨੂੰ ਇੱਕ ਪਾਰਟੀ ਰੱਖਾਂਗੇ, ਜਿਹਦੇ 'ਚ ਪ੍ਰਿਯੰਕਾ ਨੂੰ ਬੁਲਾਵਾਂਗੇ ਜਦੋਂ ਹੋਸਟਲ 'ਚੋਂ, ਤਾਂ ਉਹ ਬਹੁਤ ਖੁਸ਼ ਹੋਊਗੀ। ਤਾਂ ਰੇਲੂ ਕੁਮਾਰ ਆ ਜਿਹੜਾ ਉਹ ਕਹਿ ਦਿੰਦਾ ਕਿ ਕੋਈ ਗੱਲ ਨਹੀਂ, ਆਪਾਂ ਪਾਰਟੀ ਦਾ ਅਰੇਂਜ ਕਰਦੇ ਹਾਂ। ਤਾਂ ਚੌਵੀ ਅਗਸਤ ਦੀ ਜਿਹੜੀ ਪਾਰਟੀ ਆ, ਉਹ ਜਿਹੜੀ ਸਾਰੇ ਲੋਕਾਂ ਨਾਲ, ਜਿਹੜੇ ਇਹਨਾਂ ਦੇ ਰਿਸ਼ਤੇਦਾਰ ਨੇ ਜਾਂ ਦੋਸਤ ਮਿੱਤਰ ਨੇ ਜਾਂ ਇਲਾਕੇ ਦੇ ਜਿਹੜੇ ਲੋਕ ਨੇ, ਉਹਨਾਂ ਨਾਲ ਮਨਾਉਣੀ ਸੀ। ਪਰ ਜਿਹੜੀ ਤੇਈ ਤਰੀਕ ਆ, ਇਹਨੂੰ ਇਹ ਆਪਣੇ ਪਰਿਵਾਰ ਦੇ ਜਿਹੜੇ ਲੋਕ ਨੇ, ਪਰਿਵਾਰ ਦੇ ਜਿਹੜੇ ਮੈਂਬਰ ਨੇ, ਉਹਨਾਂ ਨਾਲ ਜਿਹੜਾ ਪ੍ਰਿਯੰਕਾ ਦਾ ਬਰਥਡੇ ਆ ਜਿਹੜਾ ਸੈਲੀਬ੍ਰੇਟ ਕਰਨਾ ਚਾਹੁੰਦੇ ਨੇ। ਤਾਂ ਉਹ ਦਿਨ, ਜਿਹੜੇ ਦਿਨ ਪ੍ਰਿਯੰਕਾ ਦਾ ਜਨਮ ਦਿਨ ਹੁੰਦਾ, ਜਿਹੜੇ ਦਿਨ ਉਹਨੂੰ ਸਰਪ੍ਰਾਈਜ਼ ਦੇਣਾ ਹੁੰਦਾ, ਜਾਣੀ ਕਿ ਉਹਦੇ ਬਰਥਡੇ ਤੋਂ ਇੱਕ ਦਿਨ ਪਹਿਲਾਂ, ਤਾਂ ਤੇਈ ਅਗਸਤ ਦੋ ਹਜ਼ਾਰ ਇੱਕ ਨੂੰ ਪ੍ਰਿਯੰਕਾ ਨੂੰ ਇਹ ਹੋਸਟਲ ਜਿੱਥੇ ਉਹ ਪੜ੍ਹਦੀ ਆ ਉੱਥੋਂ ਲੈ ਕੇ ਆਉਂਦੇ ਨੇ ਅਤੇ ਉਹਨੂੰ ਦਿਖਾਉਂਦੇ ਨੇ ਕਿ ਤੇਰਾ ਬਰਥਡੇ ਆ ਜਿਹੜਾ ਉਹ ਮਨਾਇਆ ਜਾਊਗਾ। ਤਾਂ ਪ੍ਰਿਯੰਕਾ ਫਿਰ ਨਹੀਂ ਸਮਝ ਪਾਉਂਦੀ, ਉਹਨੂੰ ਲੱਗਦਾ ਜਿਹੜੀ ਇਹ ਤਿਆਰੀਆਂ ਚੱਲ ਰਹੀਆਂ ਨੇ ਉਹ ਚੌਵੀ ਅਗਸਤ ਲਈ ਚੱਲ ਰਹੀਆਂ ਨੇ, ਜਾਣੀ ਕਿ ਉਹਦਾ ਬਰਥਡੇ ਜਿਹੜਾ ਚੌਵੀ ਤਰੀਕ ਨੂੰ ਹੁੰਦਾ। ਪਰ ਜਦੋਂ ਸ਼ਾਮ ਪੈਂਦੀ ਆ, ਉਹਦੇ ਨਾਲ ਬਰਥਡੇ ਸੈਲੀਬ੍ਰੇਟ ਕੀਤਾ ਜਾਂਦਾ, ਆਤਿਸ਼ਬਾਜ਼ੀ ਚਲਾਈ ਜਾਂਦੀ ਆ, ਘਰ ਦੇ ਜਿਹੜੇ ਸਾਰੇ ਪਰਿਵਾਰਕ ਮੈਂਬਰ ਨੇ ਉਹ ਬਹੁਤ ਖੁਸ਼ ਹੁੰਦੇ ਨੇ। ਪਾਰਟੀ ਖਤਮ ਹੋਣ ਤੋਂ ਬਾਅਦ ਸਾਰੇ ਜੀਅ ਨੇ ਜਿਹੜੇ ਤੇਈ ਅਗਸਤ ਦੋ ਹਜ਼ਾਰ ਇੱਕ ਨੂੰ ਦੇਰ ਰਾਤ ਤੱਕ ਪਾਰਟੀ ਕਰਦੇ ਨੇ ਅਤੇ ਉਦੋਂ ਬਾਅਦ 'ਚ ਜਿਹੜਾ ਆਪਣਾ ਸੋ ਜਾਂਦੇ ਨੇ। ਜਦੋਂ ਚੌਵੀ ਅਗਸਤ ਆਉਂਦੀ ਆ ਤਾਂ ਰੇਲੂ ਰਾਮ ਪੂਨੀਆ ਦਾ ਜਿਹੜਾ ਪੋਤਾ ਗਾ ਲੋਕੇਸ਼, ਉਹਨੂੰ ਸਕੂਲ ਛੱਡਣ ਲਈ ਇੱਕ ਰੋਜ਼ਾਨਾ ਨੌਕਰ ਆਉਂਦਾ। ਜਦੋਂ ਚੌਵੀ ਅਗਸਤ ਨੂੰ ਵੀ ਉਹ ਨੌਕਰ ਲੋਕੇਸ਼ ਕੁਮਾਰ ਨੂੰ ਲੈਣ ਲਈ ਆਉਂਦਾ ਸਕੂਲ ਵਾਸਤੇ, ਤਾਂ ਉਹ ਜਿਹੜਾ ਘਰ ਆ ਉਹਦੇ ਅੰਦਰ ਜਦੋਂ ਐਂਟਰ ਕਰਦਾ ਤਾਂ ਉੱਪਰ ਪਹਿਲੀ ਮੰਜ਼ਿਲ 'ਤੇ ਦੇਖਦਾ ਜਾ ਕੇ, ਤਾਂ ਉੱਥੇ ਆਲੇ ਦੁਆਲੇ ਚਾਰੇ ਪਾਸੇ ਖੂਨ ਹੀ ਖੂਨ ਹੁੰਦਾ। ਕੂਕਾਂ ਮਾਰਨ ਲੱਗਦਾ ਉੱਚੀ ਉੱਚੀ। ਜਿਹੜਾ ਗਾਰਡ ਆ, ਸਿਕਿਉਰਿਟੀ ਗਾਰਡ ਆ ਇਹਨਾਂ ਦੇ ਘਰ ਦਾ, ਉਹਨੂੰ ਬੁਲਾਉਂਦਾ ਤੇ ਉਹ ਦੋਨੇ ਜਦੋਂ ਦੇਖਦੇ ਨੇ ਤਾਂ ਹੱਕੇ ਬੱਕੇ ਰਹਿ ਜਾਂਦੇ ਨੇ, ਇਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਇੰਨਾ ਡਰ ਜਾਂਦੇ ਨੇ ਕਿ ਦੋਨੇ ਮੌਕੇ ਤੇ ਜਿਹੜਾ ਬੇਹੋਸ਼ ਹੋ ਜਾਂਦੇ ਨੇ। ਕੁਝ ਟਾਈਮ ਲੰਘਦਾ, ਜਾਣੀ ਕਿ ਘੰਟਾ ਅੱਧਾ ਘੰਟਾ ਲੰਘਦਾ, ਜਦੋਂ ਇਹ ਬੇਹੋਸ਼ੀ ਦੀ ਹਾਲਤ ਚੋਂ ਬਾਹਰ ਨਿਕਲਦੇ ਨੇ ਤਾਂ ਇਹ ਪ- ਇਹ ਪਰਿਵਾਰ ਦੇ ਜਿਹੜੇ ਗਵਾਂਢੀ ਨੇ ਉਹਨਾਂ ਨੂੰ ਸੱਦਦੇ ਨੇ। ਗਵਾਂਢੀ ਆ ਜਾਂਦੇ ਨੇ, ਹੋਰ ਇਕੱਠ ਹੋ ਜਾਂਦਾ, ਆਲੇ ਦੁਆਲੇ ਦੇ ਲੋਕ ਆ ਜਾਂਦੇ ਨੇ, ਤਾਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਜਾਂਦਾ। ਕਿਤੇ ਐਂਬੂਲੈਂਸ ਬੁਲਾਈ ਜਾਂਦੀ ਆ, ਤਾਂ ਸਾਰੇ ਜਿਹੜੇ ਜੀਅ ਨੇ ਉਹਨਾਂ ਨੂੰ ਚੱਕਿਆ ਜਾਂਦਾ ਵਾਰੀ-ਵਾਰੀ। ਪਰ ਜਦੋਂ ਸੱਤ ਜਿਹੜੀਆਂ ਡੈੱਡ ਬੋਡੀਆਂ ਨੇ ਉਹ ਚੱਕੀਆਂ ਜਾਂਦੀਆਂ ਨੇ, ਜਦੋਂ ਅੱਠਵੀਂ ਜਿਹੜੀ ਇਹ ਚੱਕੀ ਜਾਂਦੀ ਆ ਤਾਂ ਸੋਨੀਆ ਜਿਹੜੀ ਇਹ ਕੁੜੀ ਆ ਉਹਦੀ ਹੁੰਦੀ ਆ। ਤਾਂ ਉਹਦਾ ਜਿਹੜੀ ਸਰੀਰ ਆ ਉਹਦਾ ਗਰਮ ਪਿਆ ਹੁੰਦਾ ਤੇ ਜਿਹੜੀ ਉਹਦੀ ਧੜਕਣ ਆ ਉਹ ਚੱਲ ਰਹੀ ਹੁੰਦੀ ਆ। ਤਾਂ ਉਹਨੂੰ ਜਲਦੀ ਨਾਲ ਜਿਹੜਾ ਹੌਸਪੀਟਲ ਦੇ ਵਿੱਚ ਰੈਫਰ ਕੀਤਾ ਜਾਂਦਾ। ਇੱਕ ਦੋ ਦਿਨ ਲੰਘਦਾ, ਇਹਦੀ ਜਿਹੜੀ ਸਿਹਤ ਆ ਉਹਦੇ 'ਚ ਸੁਧਾਰ ਆਉਣਾ ਸ਼ੁਰੂ ਹੁੰਦਾ। ਤਾਂ ਪੁਲਿਸ ਜਿਹੜੀ ਸੋਨੀਆ ਨਾਲ ਗੱਲਬਾਤ ਕਰਦੀ ਆ, ਸੋਨੀਆ ਤੋਂ ਪੁੱਛਦੀ ਆ, ਤਾਂ ਸੋਨੀਆ ਦੱਸਦੀ ਆ ਪੁਲਿਸ ਅਧਿਕਾਰੀਆਂ ਨੂੰ ਕਿ ਕੁਝ ਵਿਅਕਤੀਆਂ ਵੱਲੋਂ ਸਾਡੇ ਜਿਹੜੇ ਪਰਿਵਾਰਕ ਮੈਂਬਰ ਨੇ, ਅਸੀਂ ਸੁੱਤੇ ਪਏ ਸੀ, ਸਾਡੇ ਤੇ ਹਮਲਾ ਕੀਤਾ ਗਿਆ, ਜਾਣੀ ਕਿ ਵੀ ਕੋਈ ਲੁੱਟ ਖੋਹ ਦੀ ਜਿਹੜੀ ਵਾਰਦਾਤ ਆ ਉਹਨੂੰ ਅੰਜਾਮ ਦੇਣ ਵਾਸਤੇ ਇਹ ਸੋਨੀਆ ਦੱਸਦੀ ਆ ਕਿ ਇੱਦਾਂ ਇਹ ਜਿਹੜਾ ਸਾਡੇ ਤੇ ਅਟੈਕ ਆ ਇਹ ਹੋਇਆ। ਪਰ ਘਰੋਂ ਨਾ ਤਾਂ ਕੋਈ ਚੋਰੀ ਹੋਇਆ ਸੀ, ਨਾ ਘਰੋਂ ਕਿਸੇ ਨੇ ਕੁਛ ਲੱਭਣ ਦੀ ਜਾਂ ਪੈਸਾ ਟਕਾ ਜਿਹੜਾ ਚੱਕਣ ਦੀ ਕੋਸ਼ਿਸ਼ ਕੀਤੀ ਗਈ, ਨਾ ਕੋਈ ਜਿਹੜਾ ਸਮਾਨ ਆ ਕਿਧਰੇ ਉਹ ਖਿਲਰਿਆ ਹੋਇਆ ਪੁਲਿਸ ਨੂੰ ਦਿਖਾਈ ਦਿੰਦਾ। ਜਦੋਂ ਉਹ ਪੁਲਿਸ ਘਰੇ ਜਾਂਚ ਕਰਦੀ ਆ ਤਾਂ ਉਹਨਾਂ ਦੇ ਹੱਥ ਇੱਕ ਡਾਇਰੀ ਲੱਗਦੀ ਆ। ਉਹ ਡਾਇਰੀ ਦੇਖਣ ਸਾਰ ਪੁਲਿਸ ਆ ਜਿਹੜੀ ਹੌਸਪੀਟਲ ਦੇ ਵਿੱਚ ਜਾਂਦੀ ਆ ਤੇ ਜਿਹੜੀ ਸੋਨੀਆ ਨਾਮ ਦੀ ਕੁੜੀ ਆ ਉਹਨੂੰ ਪੁੱਛਦੀ ਆ ਡਾਇਰੈਕਟ ਕਿ ਤੈਂ ਜਿਹੜੇ ਇਸ ਪਰਿਵਾਰ ਦੇ ਸਾਰੇ ਮੈਂਬਰ ਨੇ ਉਹਨਾਂ ਦਾ ਕਤਲ ਕਿਉਂ ਕੀਤਾ? ਤਾਂ ਉਹ ਇੱਕ ਤਾਂ ਪਹਿਲਾਂ ਹੀ ਸਦਮੇ 'ਚ ਹੁੰਦੀ ਆ ਥੋੜ੍ਹਾ, ਤੇ ਉਹ ਉੱਚੀ ਉੱਚੀ ਰੋਣ ਲੱਗਦੀ ਆ ਤੇ ਕਹਿੰਦੀ ਆ ਕਿ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਕਹਿੰਦੀ ਆ ਕਿ ਮੇਰੇ ਤੇ ਇਲਜ਼ਾਮ ਲਾ ਰਹੇ ਹੋ, ਮੈਂ ਤਾਂ ਪਹਿਲਾਂ ਹੀ ਇੰਨੀ ਮੁਸੀਬਤ 'ਚ ਹਾਂ, ਮੈਨੂੰ ਇਹ ਨਹੀਂ ਪਤਾ ਕਿ ਮੈਂ ਮੇਰੀ ਜਾਨ ਬਚ ਕਿੱਦਾਂ ਗਈ, ਮੈਂ ਵੀ ਮਰ ਜਾਣਾ ਸੀ। ਤਾਂ ਪੁਲਿਸ ਉਹਨੂੰ ਜਿਹੜੀ ਸੋਨੀਆ ਕੁੜੀ ਆ ਉਹਨੂੰ ਡਾਇਰੀ ਦਿਖਾਉਂਦੀ ਆ, ਉਹਨੂੰ ਪੁੱਛਦੀ ਆ ਕਿ ਇਹ ਤੇਰੀ ਡਾਇਰੀ ਆ? ਤਾਂ ਪੁਲਿਸ ਨੂੰ ਸੋਨੀਆ ਕਹਿੰਦੀ ਆ ਕਿ ਹਾਂ, ਇਹ ਡਾਇਰੀ ਮੇਰੀ ਆ। ਤੇ ਡਾਇਰੀ ਦੇ ਉੱਤੇ ਕੁਝ ਲਿਖਿਆ ਹੁੰਦਾ, ਉਹਨੂੰ ਇਹ ਵੀ ਦਿਖਾਉਂਦੀ ਆ ਕਿ ਇਹ ਤੇਰਾ ਲਿਖਿਆ ਹੋਇਆ। ਤਾਂ ਪੁਲਿਸ ਨੂੰ ਉਹ ਇਨਕਾਰ ਨਹੀਂ ਕਰਦੀ, ਉਹ ਕਹਿੰਦੀ ਆ ਕਿ ਹਾਂ, ਇਹ ਸਭ ਮੇਰਾ ਲਿਖਿਆ ਹੋਇਆ। ਉਹ ਡਾਇਰੀ ਦੇ ਉੱਤੇ ਲਿਖਿਆ ਕੀ ਸੀ ਕਿ ਜਿਹੜੇ ਪਰਿਵਾਰਕ ਦੇ ਮੈਂਬਰ ਨੇ ਸਾਰੇ, ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਦੀ ਹਾਂ, ਕੋਈ ਵੀ ਮੈਨੂੰ ਅਜਿ- ਅਜਿਹਾ ਟਾਈਮ ਮਿਲੇ ਕਿ ਮੈਂ ਇਹਨਾਂ ਦੀ ਜਾਨ ਲੈਣ ਦਾ ਮੈਨੂੰ ਮੌਕਾ ਮਿਲੇ, ਮੈਂ ਇੱਕ ਮਿੰਟ ਨਾ ਲਾਵਾਂ, ਸਾਰੇ ਪਰਿਵਾਰਕ ਮੈਂਬਰਾਂ ਨੂੰ ਇੱਕ ਮਿੰਟ ਦੇ ਵਿੱਚ ਸਾਰੇ ਪਰਿਵਾਰਕ ਮੈਂਬਰਾਂ ਦੀ ਜਾਨ ਲੈ ਲਵਾਂ। ਤਾਂ ਉਹ ਮੰਨ ਜਾਂਦੀ ਹੈ ਕਿ ਹਾਂ, ਜਿਹੜਾ ਇਹ ਗੁਨਾਹ ਅਸੀਂ ਹੀ ਕੀਤਾ। ਜਦੋਂ ਅਸੀਂ ਕਹਿੰਦੀ ਆ ਨਾ ਉਹ, ਤਾਂ ਪੁਲਿਸ ਨੂੰ ਪਤਾ ਚੱਲ ਜਾਂਦਾ ਕਿ ਇਹ ਜਿਹੜਾ ਗੁਨਾਹ ਇਹਨੇ ਕੀਤਾ, ਇਹ ਇਸ ਗੁਨਾਹ ਦੇ ਵਿੱਚ ਇਕੱਲੀ ਨਹੀਂ ਹੈਗੀ। ਤਾਂ ਪੁਲਿਸ ਉਹਨੂੰ ਪੁੱਛਦੀ ਆ ਕਿ ਤੇਰੇ ਨਾਲ ਕੌਣ ਆ? ਤਾਂ ਉਹ ਦੱਸਦੀ ਆ ਕਿ ਜਿਹਨੂੰ ਇਹ ਪਿਆਰ ਕਰਦੀ ਸੀ, ਜਿਹਦੇ ਨਾਲ ਇਹਨੇ ਮੈਰਿਜ ਕਰਾਈ ਆ, ਤਾਂ ਉਹ ਸੰਜੀਵ ਕੁਮਾਰ ਆ, ਜਿਹੜਾ ਦਿੱਲੀ ਰਹਿਣ ਵਾਲਾ ਇੱਕ ਵਿਅਕਤੀ ਆ।
ਉਹ ਵੀ ਇਹਦੇ ਨਾਲ ਇਹ ਘਟਨਾ ਦੇ ਵਿੱਚ ਸ਼ਾਮਲ ਆ। ਤਾਂ ਦਿੱਲੀ ਤੋਂ ਜਿਹੜਾ ਸੰਜੀਵ ਕੁਮਾਰ ਆ, ਉਹਨੂੰ ਅਰੈਸਟ ਕਰਿਆ ਜਾਂਦਾ ਤੇ ਪੁਲਿਸ ਨੂੰ ਇਹ ਬਿਆਨ ਦਿੱਤੇ ਸੋਨੀਆ ਨੇ ਕਿ ਜਦੋਂ ਘਰੇ ਖੀਰ ਬਣੀ ਤਾਂ ਅਸੀਂ ਖੀਰ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੀ ਅਫੀਮ ਆ ਉਹ ਰਲਾਤੀ। ਜ਼ਿਆਦਾ ਮਾਤਰਾ ਵਿੱਚ ਅਫੀਮ ਰਲਾਉਣ ਕਰਕੇ ਜਿਹੜੇ ਪਰਿਵਾਰਕ ਮੈਂਬਰ ਨੇ ਜਦੋਂ ਉਹਨਾਂ ਨੇ ਖੀਰ ਖਾਧੀ ਤਾਂ ਜਦੋਂ ਉਹ ਆਰਾਮ ਕਰਨ ਲੱਗੇ, ਸੌਣ ਲੱਗੇ, ਤਾਂ ਉਹਨਾਂ ਨੂੰ ਬਹੁਤ ਜਿਹੜੀ ਨੀਂਦ ਆ ਉਹ ਗਹਿਰੀ ਨੀਂਦ ਆ ਗਈ। ਰਾੜ ਨਾਲ ਵਾਰੀ-ਵਾਰੀ ਸਾਰੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਤੇ ਵਾਰ ਕੀਤਾ। ਜਾਣੀ ਕਿ ਜਦੋਂ ਇਹ ਇਹਨਾਂ ਨੇ ਜਿਹੜਾ ਲੋਕੇਸ਼ ਆ, ਇੱਕ ਦੋ ਸਾਲ ਦਾ, ਤਿੰਨ ਸਾਲ ਦਾ ਬੱਚਾ, ਉਹਨੂੰ ਵੀ ਨਹੀਂ ਬਖਸ਼ਿਆ ਤੇ ਇੱਕ ਇਹਦੇ ਵਿੱਚ ਪੰਤਾਲੀ ਦਿਨਾਂ ਦੀ ਇੱਕ ਮਾਸੂਮ ਬੱਚੀ ਸੀ, ਉਹਨੂੰ ਵੀ ਨਹੀਂ ਬਖਸ਼ਿਆ। ਤਾਂ ਸਾਰਿਆਂ ਤੇ ਇਹਨਾਂ ਨੇ ਵਾਰੀ-ਵਾਰੀ ਵਾਰ ਕੀਤੇ ਤੇ ਕੋਈ ਵੀ ਜਾਗ ਨਹੀਂ ਪਾਇਆ ਤੇ ਸਾਰੇ ਜੀਆਂ ਦੀ ਜਿਹੜੀ ਇਹਨਾਂ ਨੇ ਹੱਤਿਆ ਕਰਤੀ। ਪਰ ਹੱਤਿਆ ਪਿੱਛੇ ਜਦੋਂ ਪੁਲਿਸ ਨੇ ਕਾਰਨ ਪੁੱਛਿਆ ਤਾਂ ਉਹੀ ਜਿੱਦਾਂ ਕਿ ਆਪਾਂ ਹੋਰ ਕਹਾਣੀਆਂ 'ਚ ਵੀ ਸੁਣਦੇ ਹਾਂ ਕਿ ਲਾਲਚ ਆ ਜਿਹੜਾ ਇਹ ਬੰਦੇ ਨੂੰ ਅੰਨ੍ਹਾ ਕਰ ਦਿੰਦਾ। ਤਾਂ ਇਹਨਾਂ ਨੇ ਦੱਸਿਆ ਕਿ ਅਸੀਂ ਪ੍ਰਾਪਰਟੀ ਦੀ ਮੰਗ ਕੀਤੀ ਸੀ, ਜਿਹਦੇ ਕਰਕੇ ਥੋੜ੍ਹਾ ਬਹੁਤਾ ਜਿਹੜਾ ਬਿਜ਼ਨਸ ਸੈੱਟ ਕਰ ਲੈਣਾ, ਤਾਂ ਉਹਨਾਂ ਨੇ ਮਨਾ ਕਰਤਾ, ਉਹਨਾਂ ਨੇ ਇਨਕਾਰ ਕਰਤਾ। ਇਸ ਕਰਕੇ ਸਾਨੂੰ ਜਿਹੜੀ ਇਹ ਪ੍ਰਾਪਰਟੀ ਜ਼ਰੂਰ ਚਾਹੀਦੀ ਸੀ, ਅਸੀਂ ਇਹਨਾਂ ਦੀ ਹੱਤਿਆ ਕਰਤੀ ਕਿ ਜਿਹੜੀ ਸਾਰੀ ਪ੍ਰਾਪਰਟੀ ਉਹ ਸਾਡੀ ਹੋ ਜੂਗੀ। ਤਾਂ ਤੁਸੀਂ ਦੇਖੋ ਕਿ ਹੁਣ ਨਾ ਤਾਂ ਇਹਨਾਂ ਨੂੰ ਪ੍ਰਾਪਰਟੀ, ਪਰਿਵਾਰ ਦੇ ਜਿਹੜੇ ਸਾਰੇ ਜੀਅ ਨੇ ਉਹ ਤਾਂ ਖਤਮ ਹੀ ਕਰਤੇ, ਪਰ ਜਿਹੜੀ ਇਹ ਦੋਏ ਜੀਅ ਬਚੇ ਨੇ, ਯਾਨੀ ਕਿ ਦੋ ਮੈਂਬਰ ਬਚੇ ਨੇ, ਸੋਨੀਆ ਤੇ ਉਹਦਾ ਪਤੀ, ਇਹਨਾਂ ਨੂੰ ਵੀ ਜਿਹੜੀ ਉਦੋਂ ਬਾਅਦ 'ਚ ਜੇਲ੍ਹ ਹੋ ਜਾਂਦੀ ਆ। ਨਾ ਜਾਇਦਾਦ ਬਚੀ ਆ, ਨਾ ਪ੍ਰਾਪਰਟੀ ਬਚੀ ਆ ਤੇ ਨਾ ਕੋਈ ਪਰਿਵਾਰ ਦਾ ਜਿਹੜਾ ਮੈਂਬਰ ਆ ਉਹ ਬਚਿਆ। ਅਦਾਲਤ ਦਾ ਜਿਹੜਾ ਫੈਸਲਾ ਇਕੱਤੀ ਮਈ ਦੋ ਹਜ਼ਾਰ ਚਾਰ ਨੂੰ ਆਉਂਦਾ ਕਿ ਇਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਸੁਣਾਈ ਜਾਂਦੀ ਆ। ਤਾਂ ਥੋੜ੍ਹਾ ਟਾਈਮ ਲੰਘਦਾ, ਜਦੋਂ ਇਕੱਤੀ ਮਈ ਦੋ ਹਜ਼ਾਰ ਚਾਰ ਆਉਣ ਵਾਲੀ ਹੁੰਦੀ ਹੈ, ਇਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਨਹੀਂ ਦਿੱਤੀ ਜਾਂਦੀ। ਬਾਰਾਂ ਅਪ੍ਰੈਲ ਦੋ ਹਜ਼ਾਰ ਪੰਜ ਨੂੰ ਇਹਨਾਂ ਨੂੰ ਜਿਹੜੀ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਜਿਹੜੀ ਫਾਂਸੀ ਦੀ ਸਜ਼ਾ ਉਹ ਰੱਦ ਕਰਕੇ ਉਮਰ ਕੈਦ 'ਚ ਬਦਲ ਦਿੱਤੀ ਜਾਂਦੀ ਆ। ਤਾਂ ਇੱਕੀ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਇਹਨੂੰ ਜਿਹੜੀ ਸੋਨੀਆ ਇਹਨੂੰ ਜ਼ਮਾਨਤ ਮਿਲਦੀ ਆ। ਜ਼ਮਾਨਤ ਇਹਨੂੰ ਕਿਸ ਆਧਾਰ 'ਤੇ ਮਿਲਦੀ ਆ? ਜ਼ਮਾਨਤ ਇਹਨੂੰ ਇਸ ਕਰਕੇ ਮਿਲਦੀ ਆ ਕਿ ਜਦੋਂ ਇਹਨੇ ਇਹ ਸਾਰਾ ਜਿਹੜੇ ਕਤਲ ਇਹਨਾਂ ਨੇ ਕੀਤੇ ਨੇ ਤਾਂ ਇਹਨਾਂ ਲਵੇ ਇੱਕ ਡੇਢ ਸਾਲ ਦਾ ਇੱਕ ਬੱਚਾ ਹੁੰਦਾ, ਜਿਹੜਾ ਇਹ ਬੱਚਾ ਆਪਣੀ ਦਾਦੀ ਲਵੇ ਰਹਿੰਦਾ ਹੁੰਦਾ ਗਾ। ਇਸ ਕਰਕੇ ਜਿਹੜੀ ਇਹਨੂੰ ਬੱਚੇ ਦੀ ਜਿਹੜੀ ਕਸਟਡੀ ਆ ਉਹਦੇ ਲਈ ਜਾਂ ਉਹਦੀ ਦੇਖਭਾਲ ਵਾਸਤੇ ਜਿਹੜੇ ਵਕੀਲ ਨੇ ਉਹ ਕਹਿੰਦਾ ਕੋਰਟ 'ਚ ਕਿ ਇਹਨੂੰ ਜਿਹੜੀ ਜ਼ਮਾਨਤ ਦਿੱਤੀ ਜਾਵੇ, ਇਹ ਆਧਾਰ ਦੇ ਉੱਤੇ ਜਿਹੜੀ ਇਹਨੂੰ ਜ਼ਮਾਨਤ ਦਿੱਤੀ ਜਾਂਦੀ ਆ। ਹੁਣ ਤੁਸੀਂ ਦੇਖੋ ਕਿ ਨਾ ਤਾਂ ਜਾਇਦਾਦ ਰਹੀ, ਨਾ ਕੋਈ ਜਾਇਦਾਦ ਨੂੰ ਵਰਤਣ ਵਾਲਾ ਰਿਹਾ, ਦੋਏ ਜੀਅ ਨੇ ਜਿਹੜੇ ਉਹ ਜੇਲ੍ਹ 'ਚ ਸੜ ਰਹੇ ਨੇ। ਅਤੇ ਹਾਲਾਂਕਿ ਹਾਲਾਂਕਿ ਉਹਨੂੰ ਜ਼ਮਾਨਤ ਵੀ ਮਿਲ ਗਈ, ਪਰ ਪਰ ਜਿਹਨੂੰ ਉਹ ਪਿਆਰ ਕਰਦੀ ਸੀ, ਜਿਹਦੇ ਕਰਕੇ ਸਾਰਾ ਕੁਛ ਕੀਤਾ, ਉਹ ਤਾਂ ਹੁਣ ਅੱਜ ਵੀ ਸਲਾਖਾਂ ਦੇ ਪਿੱਛੇ ਆ ਨਾ। ਅਤੇ ਇੱਦਾਂ ਦੀਆਂ ਸੱਚੀਆਂ ਘਟਨਾਵਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਹਾਣੀ ਕਿੱਦਾਂ ਦੀ ਲੱਗੀ ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।